ਹਾਂ ਦਵਿੰਦਰ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ? ਹਾਂ, ਮੈਂ ਵੀ ਠੀਕ ਹਾਂ, ਸਫਾਈ ਜੀ ਕਰਨ ਡਿਆ ਸੀ। ਦਵਿੰਦਰ, ਮੇਰੀ ਗੱਲ ਸੁਣ, ਮੈਂ ਚਾਚੀ ਨਾਲ ਗੱਲ ਕੀਤੀ ਹੈ, ਤੇਰੀ ਮਾਸੀ ਨਾਲ। ਮੰਮੀ ਨਹੀਂ ਮੰਨਦੀ ਤੇ ਚਾਚੀ ਆਂਦੀ ਵੀ ਕੋਈ ਨਹੀਂ, ਸਮਝਾਉਂਗੀ ਕਿਸੇ ਤਰੀਕੇ ਨਾਲ। ਮੈਂ ਕਿਹਾ ਤੂੰ ਇੱਕ ਦੋ ਵਾਰ ਗੱਲ ਕਰ ਲਾ ਉਹਨੂੰ ਤੇ ਵਿਆਹ ਤੇ ਮੈਂ ਇੱਥੇ ਕਰਾਉਣਾ। ਦੂਜੀ ਗੱਲ, ਹਾਂ, ਅੱਛਾ, ਉਹ ਨਹੀਂ ਕਰਦੇ ਰਿਸ਼ਤਾ ਤੇਰਾ ਕਿਤੇ। ਦੂਜੀ ਗੱਲ, ਆਪਣੀ ਭਾਬੀ ਨੂੰ ਕਹਿ, ਉਹਨੇ ਮਨਾ ਲੈਣਾ ਤੇਰੇ ਵੀਰ ਨੂੰ। ਅੱਛਾ, ਵੀਰ ਨਹੀਂ ਮੰਨਦਾ? ਉਹ ਮੇਰੀ ਗੱਲ ਸੁਣ ਧਿਆਨ ਨਾਲ। ਓਹੋ, ਉਦਣ ਕਿਰਪੈਨ ਆਈ ਸੀ ਤੇ ਉੱਥੇ ਦਾਰੂ ਪੀਤੀ ਸੀ। ਮੈਂ ਕਿਹੜਾ ਰੋਜ਼ ਦਾ ਦਾਰੂ ਦਾ ਸ਼ੌਕੀਨ ਆ। ਉਹਨੂੰ ਕਿਹਨੇ ਦੱਸਤਾ? ਕੋਈ ਗੱਲ ਨਹੀਂ, ਜਦੋਂ ਮੈਂ ਬੈਠਾ ਨਾ, ਤੈਨੂੰ ਜਦੋਂ ਕਹਿ ਤਾ। ਅੱਛਾ, ਹਾਂ, ਆਪਣੀ ਭਾਬੀ ਨਾਲ ਗੱਲ ਕਰ ਤੂੰ ਤੇ ਇੱਧਰੋਂ ਮੈਂ ਮਨਾਉਣਾ ਇਹਨਾਂ ਨੂੰ। ਤੇਰੀ ਮਾਸੀ, ਹਾਂ, ਤੇਰੀ ਮਾਸੀ ਆਪੇ ਆਊਗੀ, ਠੀਕ ਆ, ਉਹ ਆਪੇ ਗੱਲ ਕਰੂਗੀ ਕਿ ਤਰੀਕੇ ਨਾਲ ਗੱਲ ਹੋਣੀ ਹੈ। ਕੋਈ ਗੱਲ ਨਹੀਂ ਤੇ ਜੋ, ਹਾਂ, ਤੂੰ ਕਾਹਲੀ ਨਾ ਪੈ, ਟੈਨਸ਼ਨ ਵਾਲੀ ਗੱਲ ਕੋਈ ਨਹੀਂ, ਮਨਾ ਲੈਣਾ ਮੈਂ ਆਪੇ। ਮੰਮੀ ਨੇ ਵੀ ਮੰਨ ਜਾਣਾ। ਉਹਨੂੰ ਮੈਂ ਕਹਿ ਤਾ ਜੇ ਵਿਆਹ ਕਰਾਉਣਾ ਉੱਥੇ, ਨਹੀਂ ਤੇ ਮੈਂ ਸਾਰੀ ਉਮਰ ਕੁਆਰਾ ਹੀ ਰਹਿਣਾ। ਆਹੋ, ਕੋਈ ਗੱਲ ਨਹੀਂ।
ਚਲੋ ਠੀਕ ਆ, ਕਰਿਓ ਗੱਲ ਫਿਰ। ਹਾਂਜੀ।
ਕਿਹਦਾ ਫੋਨ ਸੀ ਦਵਿੰਦਰ?
ਆ ਫੋਨ ਤੁਹਾਨੂੰ ਵੀ ਪਤਾ ਕਿਹਦਾ ਆਉਣਾ ਵਾ। ਜੋਬਨ ਨੂੰ ਫੋਨ ਲਾਇਆ ਸੀ ਭਾਬੀ ਜੀ ਮੈਂ।
ਵੇਖ ਦਵਿੰਦਰ, ਤੈਨੂੰ ਪਤਾ ਵਾ ਚੰਗਾ ਭਲਾ ਵੀ ਤੇਰੇ ਵੀਰ ਜੀ ਅਜੇ ਮੰਨਣ ਨਹੀਂ ਡਏ ਤੇ ਤੂੰ ਏਦਾਂ ਉਹਦੇ ਨਾਲ ਗੱਲ ਕਰਦੀ ਚੰਗੀ ਲੱਗੀਦੀ ਆ? ਕੀ ਪਤਾ ਕੱਲ ਨੂੰ ਰਿਸ਼ਤਾ ਹੋਣਾ ਜਾਂ ਨਹੀਂ ਹੋਣਾ, ਤੇ ਫਿਰ ਏਦਾਂ ਦੀਆਂ ਗੱਲਾਂ ਦਾ ਕੀ ਮਤਲਬ ਆ?
ਉਹ ਮੈਂ ਕਿਹੜੀ ਕੋਈ ਮਾੜੀ ਗੱਲ ਕੀਤੀ ਆ? ਮੈਂ ਤੇ ਇਹੋ ਗੱਲ ਕੀਤੀ ਆ ਵੀ ਚਲੋ ਆਪਣੀ ਮੰਮੀ ਨੂੰ ਵੀ ਸਮਝਾਇਓ ਤੇ ਮਾਸੀ ਜੀ ਗੋਬਿੰਦਪਾਲ ਨਾਲ ਵੀ ਗੱਲ ਕਰਿਓ।
ਤੇ ਤੂੰ ਉਹਨੂੰ ਕਹੀ ਜਾਣ ਡਈ, ਪਹਿਲਾਂ ਆਪਣਾ ਘਰ ਤੇ ਮਨਾ ਲਾ। ਵੀਰ ਤੇਰਾ ਤੇ ਕਿਤੇ ਨੰਨਾ ਨੀ ਧਰਨ ਡਿਆ।
ਤੇ ਉਹ ਫਿਰ ਤੁਸੀਂ ਮਨਾਉਣਾ ਵਾ ਹੁਣ, ਉਹੀ ਗੱਲ ਕਰਦੇ ਨਾ ਫਿਰ। ਜੇ ਤੇ ਜੋਬਨ ਨਾਲ ਵਿਆਹ ਕਰਾ ਦੋਗੇ ਠੀਕ ਆ, ਨਹੀਂ ਤੇ ਮੈਂ ਸਾਰੀ ਉਮਰ ਕੁਵਾਰੀ ਰਹੂੰ। ਮੈਨੂੰ ਬਾਰ-ਬਾਰ ਨਹੀਂ ਫਿਰ ਕਹਿਣਾ ਵੀ ਇੱਥੇ ਰਿਸ਼ਤਾ ਕਰਾ ਲਾ, ਉੱਥੇ ਕਰਾ ਲਾ।
ਵੇਖ ਦਵਿੰਦਰ, ਤੂੰ ਨਿਆਣੀ ਆ ਕਿ ਤੈਨੂੰ ਆਪਾਂ ਏਦਾਂ ਦੀਆਂ ਗੱਲਾਂ ਕਰ ਸਮਝਾਈਏ? ਤੇ ਜਾਂ ਫਿਰ ਤੈਨੂੰ ਆਪਣੇ ਵੀਰ ਦਾ ਭੁਲੇਖਾ ਵਾ? ਤੈਨੂੰ ਚੰਗੀ ਤਰ੍ਹਾਂ ਪਤਾ ਵਾ ਵੀ ਉਹਨਾਂ ਦੇ ਮੂੰਹ ਚੋਂ ਇੱਕ ਵਾਰੀ ਨਾ ਨਿਕਲ ਗਈ ਤੇ ਸਮਝੋ ਨਾ।
ਤੇ ਭਾਬੀ ਜੀ, ਮਨਾਉਣਾ ਕਿੰਨੇ, ਹਾਂ ਕਿੰਨੇ ਕਰਾਉਣੀ ਆ? ਤੁਸੀਂ।
ਤੇ ਮੈਂ ਤੇਰੇ ਕਹਿਣ ਤੇ ਕਿੰਨੀ ਵਾਰੀ ਤੇਰੇ ਵੀਰ ਨਾਲ ਗੱਲ ਕੀਤੀ ਆ। ਹੁਣ ਜ਼ਿਆਦਾ ਕਹੂੰਗੀ ਤੇ ਉਹਨੇ ਕਹਿਣਾ ਖਰੇ ਇਹ ਕਹਿੰਦੀ ਆ।
ਜ਼ਿੰਦਗੀ ਤੇ ਜੋਬਨ ਨਾਲ ਮੈਂ ਕੱਟਣੀ ਆ, ਵੀਰ ਨੇ ਨਹੀਂ ਕੱਟਣੀ। ਮੈਂ ਜਿੱਦਾਂ ਦੀ ਵੀ ਹੋਊ ਕੱਟ ਲੂੰਗੀ। ਮੁੰਡਾ ਠੀਕ ਆ, ਨਾਲੇ ਸਰਦਾਰ ਵਾ। ਅੱਜ ਕੱਲ ਗੁਰਸਿੱਖ ਮੁੰਡਾ ਲੱਭਦਾ ਵਾ?
ਵੇਖ, ਮੇਰੀ ਗੱਲ ਸੁਣ, ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਆ। ਜੇ ਮੁੰਡਾ ਚੰਗਾ ਹੁੰਦਾ ਨਾ ਤੇ ਸਾਨੂੰ ਕੀ ਦਿੱਕਤ ਹੈ, ਅਸੀਂ ਤੈਨੂੰ ਘਰ ਬਹਾਲਣਾ ਵਾ। ਤੇ ਜੇ ਉਹਨਾਂ ਨੂੰ ਕੋਈ ਕਮੀ ਲੱਗਦੀ ਆ ਤਾਂ ਖੂਹ 'ਚ ਤਾਂ ਕਦਰ ਨਹੀਂ ਨਾ ਦੇ ਸਕਦੇ।
ਕੀ ਕਮੀ ਇਹ 'ਚ? ਮੈਨੂੰ ਤੇ ਮੈਂ 15 ਦਿਨ ਰਹੀ, ਮੈਨੂੰ ਤਾਂ ਕੋਈ ਕਮੀ ਲੱਭੀ ਨਹੀਂ ਆ ਵੀ ਨਾ ਉਹ ਕੋਈ ਦਾਰੂ, ਨਾ ਕੋਈ ਮੀਟ ਮੱਛੀ ਵਗੈਰਾ ਇਹੋ ਜਿਹਾ ਕੁਝ ਖਾਂਦਾ ਦਿਖਿਆ ਨਹੀਂ ਮੈਨੂੰ।
ਵੇਖ ਦਵਿੰਦਰ, ਤੂੰ ਆਪਣੇ ਦਿਲ ਤੋਂ ਸੋਚਣ ਡਈ ਆ, ਦਿਮਾਗ ਤੋਂ ਸੋਚ ਕੇ ਵੇਖ, ਮਾਸੀ ਉੱਥੇ ਰਹਿੰਦੀ ਆ ਦਿਨ ਰਾਤ ਤੇ ਤੈਨੂੰ ਇਹ ਗੱਲ ਦਾ ਵੀ ਪਤਾ ਵਾ ਵੀ ਉਹ ਪੀਂਦਾ ਵਾ।
ਜਦੋਂ ਘਰ 'ਚ ਮਾਸੀ ਨੇ ਦੱਸਿਆ ਤੁਹਾਨੂੰ ਵੀ ਪੀਂਦਾ ਜੋਬਨ?
ਹਾਂ, ਦੱਸਿਆ। ਗੱਲ ਪੀਣ ਦੀ ਨਹੀਂ ਆ।
ਉਹ ਮਾਸੀ ਤੇ ਚਾਹੁੰਦੀ ਹੋਣੀ ਆ ਵੀ ਉਹਦਾ ਘਰ ਵਸੇ ਹੀ ਨਾ।
ਦਵਿੰਦਰ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਜੋਬਨ ਦੇ ਪਿੱਛੇ ਇੰਨੀ ਸ਼ੈਤਾਨ ਹੋ ਗਈ ਕਿ ਤੈਨੂੰ ਆਪਣੇ ਪਰਾਇਆਂ ਵਿੱਚ ਕੋਈ ਫਰਕ ਹੀ ਨਹੀਂ ਲੱਗਣ ਡਿਆ। ਜੋ ਮੂੰਹ ਚ ਆਉਂਦਾ ਉਹ ਬੋਲੀ ਜਾਂਦੀ ਆ।
ਵੇਖੋ ਭਾਬੀ ਜੀ, ਜਦੋਂ ਚਲੋ ਮੇਰੇ ਨਾਲ ਇਹ ਰੱਬ ਨੇ ਧੋਖਾ ਏਡਾ ਵੱਡਾ ਕਰਤਾ, ਹੋ ਗਿਆ, ਉਸ ਸਦਮੇ 'ਚ ਮੈਂ ਜਦੋਂ ਬਾਹਰ ਨਿਕਲਣ ਨਹੀਂ ਡਈ, ਮੈਂ ਚੁੱਪ ਚਪੀਤੀ ਅੰਦਰ ਰਹਿੰਦੀ ਹਾਂ, ਨਾ ਕਿਤੇ ਜਾਂਦੀ ਨਾ ਆਉਂਦੀ। ਉਦੋਂ ਵੀ ਤੁਹਾਨੂੰ ਲਿਲਕੜੀ ਲੱਗੀ ਸੀ ਸਾਰੇ ਟੱਬਰ ਨੂੰ, ਤੂੰ ਵਿਆਹ ਕਰਾ ਲਾ, ਅਸੀਂ ਉੱਥੇ ਮੁੰਡਾ ਵੇਖਿਆ, ਐਂ ਕਰ ਲਾ, ਜਿਉਂ ਕਰ ਲਾ। ਫਿਰ ਮੈਂ ਕਿੱਦਾਂ ਕਰ ਲਾਂ, ਦੱਸੋ ਨਾ? ਫਿਰ ਤੁਸੀਂ ਵੀ ਉਹ ਗੱਲਾਂ ਕਰਦੇ ਨਿਆਣਿਆਂ ਵਾਲੀਆਂ, ਫਿਰ ਮੈਨੂੰ ਕਹਿ ਦਿੰਦੇ ਨਿਆਣੀ ਆ।
ਅਸੀਂ ਤੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰਨ ਵਾਸਤੇ ਕਹਿਣ ਡਏ ਕਿ ਤੈਨੂੰ ਫੇਰ ਜੀਣ ਦਾ ਮੌਕਾ ਮਿਲੇ ਵੀ ਵਿਆਹ ਕਰਵਾ ਲਾ। ਜੋਬਨ ਵਰਗੇ ਬੰਦੇ ਨਾਲ ਤੇਰਾ ਵਿਆਹ ਕਰਕੇ ਕੱਲ ਨੂੰ ਅੱਜ ਹੁਣ ਨਾਲੋਂ ਵੀ ਜ਼ਿਆਦਾ ਦੁਖੀ ਹੋ ਜਾਏ ਤੇ ਕੀ ਫਾਇਦਾ?
ਤੁਹਾਨੂੰ ਪਤਾ ਮੈਂ ਦੁਖੀ ਹੋ ਜਾਣਾ ਵਾ। ਇੰਨਾ ਸੋਹਣਾ ਘਰ ਬਾਰ ਆ, ਇੰਨਾ ਸੋਹਣਾ ਪਰਿਵਾਰ ਆ, ਰਲ ਮਿਲ ਕੇ ਰਹਿਣ ਵਾਲਾ। 15 ਦਿਨ ਮੈਨੂੰ ਪਤਾ ਵੀ ਮੇਰੇ ਕਿੱਦਾਂ ਲੰਘੇ ਉੱਥੇ, ਪਤਾ ਹੀ ਨਹੀਂ ਲੱਗਾ। ਇੰਨਾ ਉਹਨਾਂ ਦੇ ਘਰ ਖੁਸ਼ੀ ਦਾ ਮਾਹੌਲ ਆ, ਇਕੱਠੇ ਰਹਿੰਦੇ ਆ। ਚਲੋ ਦਰਾਣੀ ਜਠਾਣੀਆਂ 'ਚ ਨੋਕ ਝੋਕ ਹੋ ਜਾਂਦੀ ਆ, ਪਰ ਇਹ ਗੱਲ ਥੋੜੀ ਆ ਵੀ ਹੁਣ ਤੁਸੀਂ ਵੀਰ ਜੀ ਨੂੰ ਤੁਸੀਂ ਮਨਾਓ। ਤੁਹਾਨੂੰ ਭਾਬੀ ਜੀ ਮੈਂ ਕਹਿ ਤਾ ਤੇ ਕਹਿ ਤਾ, ਨਹੀਂ ਤੇ ਫਿਰ
ਜਿਹੜੀਆਂ ਅੱਖਾਂ ਨਾਲ ਤੂੰ ਵੇਖਣ ਡਈ ਆ ਨਾ, ਇਹ ਦੂਰੋਂ ਦੂਰੋਂ ਹੀ ਢੋਲ ਵੱਜਦੇ ਚੰਗੇ ਲੱਗਦੇ ਆ। ਘਰ ਦੇ ਵਿੱਚ ਕੀ ਹੁੰਦਾ ਕੀ ਨਹੀਂ, ਇਹ ਜਿਹੜਾ ਉੱਥੇ ਰਹਿੰਦਾ ਉਹਨੂੰ ਹੀ ਪਤਾ ਵਾ। ਮਾਸੀ ਨੂੰ ਪੁੱਛ ਕੇ ਵੇਖੀ।
ਚੱਲ ਸੁੱਕ ਚੱਲੀਆਂ ਦੋ, ਕੱਲ ਦੀ ਧੁੱਪ ਲੱਗੀ ਤੇ ਐਨ ਹੋ ਜਾਣੀਆਂ ਵਧੀਆ, ਫਿਰ ਪੀ ਲਾਂਗੇ। ਬੜਾ ਚੁੱਪ ਕਰਕੇ ਬੈਠਾ, ਬੰਬੀ ਨੂੰ ਨੀ ਜਾਣਾ? ਹਾਂ, ਸਵੇਰ ਦਾ ਸਬਜ਼ੀ ਗੋਡੀ ਜਾਣਾ, ਬੰਬੀ ਨੂੰ ਨੀ ਮੈਂ ਕਿਹਾ ਜਾਣਾ?
ਨਹੀਂ, ਮੈਂ ਨਹੀਂ ਜਾਣਾ।
ਕਿਉਂ, ਕੀ ਹੋ ਗਿਆ ਤੈਨੂੰ? ਬੜਾ ਗੁੰਨ ਜਿਹਾ ਵੱਟ ਕੇ ਬੈਠਾ ਵਾਂ।
ਵੇਖ ਮਾਤਾ, ਸਾਰੀ ਉਮਰ ਤੂੰ ਮੈਨੂੰ ਕਹਿੰਦੀ ਰਹੀ, ਜਿੰਦੋਂ ਦਾ ਮੈਂ ਜੰਮਿਆ ਬਾਅਦ ਵਿਆਹ ਹੋਣ ਜੋਗਾ ਹੋਇਆ, ਹੈਂ, ਦਾੜ੍ਹੀ ਚਿੱਟੀ ਹੋ ਚੱਲੀ, ਤੂੰ ਕਹਿੰਦੀ ਵਿਆਹ ਕਰਾ, ਵਿਆਹ ਕਰਾ, ਮੈਂ ਨਹੀਂ ਮੰਨਿਆ। ਹੈਂ, ਜੇ ਹੁਣ ਮੇਰਾ ਦਿਲ ਕਰਦਾ ਵਿਆਹ ਕਰਾਉਣ ਨੂੰ ਤੇ ਤੈਨੂੰ ਕਿਹਾ ਚਾਚੀ ਨਾਲ ਗੱਲ ਕਰ, ਠੀਕ ਆ, ਤੇ ਦਵਿੰਦਰ ਨਾਲ ਵਿਆਹ ਕਰਾ ਲੈਣਾ ਮੈਂ।
ਹੈਂ ਵੇਖ ਨੀ ਕਿੱਦਾਂ ਦੀਆਂ ਇਹ ਗੱਲਾਂ ਕਰਦਾ ਨੀ। ਤੈਨੂੰ ਮੈਂ ਆਖਿਆ ਨਾ ਏਦਾਂ ਦੀਆਂ ਗੱਲਾਂ ਕਰਿਆ ਕਰ, ਸੁਣ ਲੈਣਗੀਆਂ ਈ ਓ।
ਮੇਰੀ ਸੁਣ ਲੈ ਇੱਕੋ ਗੱਲ, ਮੈਂ ਤੈਨੂੰ ਅੱਜ ਵੀ ਕਹਿ ਤਾ, ਕੱਲ ਵੀ ਕਹਿਣਾ, ਨਹੀਂ ਤੇ ਮੈਂ ਇਦਾਂ ਹੀ ਰਹੂੰਗਾ, ਫਿਰ ਮੈਂ ਬੰਬੀ ਜੋਗਾ ਰਹਿ ਜਾਣਾ, ਠੀਕ ਆ?
ਵੇ ਔਂਤਰਿਆ, ਕਿਉਂ ਮੈਨੂੰ ਮਾਰਨ ਲੱਗਾ, ਕਿਉਂ ਲੂਹਣ ਲੱਗਾ ਮੈਨੂੰ ਤੂੰ? ਤੇਰੇ ਵਾਸਤੇ ਇਹੋ ਰੱਖੀ ਸੀ, ਉਹਨਾਂ ਕਹਿਣਾ ਇਹ ਮੰਨਦਾ ਵਾ ਤੇ ਇਹ ਨਹੀਂ ਮੰਨਦੀ। ਕਿਉਂ ਮੈਨੂੰ ਤੂੰ ਇੱਥੇ ਸਤਾ ਦਿੰਨਾ ਹੁੰਨਾ ਵਾ? ਤੇਰੇ ਜੋਗੀ ਇਹੋ ਰੱਖੀ ਸੀ ਤੇ ਸਾਰੇ ਜੋਗਾ ਤੂੰ ਕਿਤੇ ਜਾਇਦਾਦ ਵਾਲਾ ਤੂੰ, ਘਰ ਬਾਰ ਵਾਲਾ ਤੂੰ, ਕਿਹਦੇ ਮਗਰ ਲੱਗਾ ਤੂੰ? ਕੀ ਤੈਨੂੰ ਉਹ ਚ ਲੱਭਦਾ?
ਮੈਂ ਫੇਰ ਕਹਿਣਾ, ਅੱਜ ਵੀ ਕੱਲ ਵੀ ਵਿਆਹ ਕਰਾਉਣਾ ਤਾਂ ਮੈਂ ਉੱਥੇ ਕਰਾਉਣਾ, ਨਹੀਂ ਤੇ ਮੈਂ ਕੁਆਰਾ ਹੀ ਮਰ ਜਾਊਂਗਾ, ਠੀਕ ਆ? ਵੇਂਹਦੀ ਰਹੀਂ ਮੇਰੇ ਮੂੰਹ ਵੱਲ ਫਿਰ।
ਹਾਏ ਰੱਬਾ, ਨੀ ਕੀ ਕਰਾਂ ਇਹਦਾ ਮੁੰਡੇ ਦਾ ਹਾਲ। ਕੀ ਇਹਦੇ ਸਿਰ ਧੂੜ ਕੇ ਨਾ ਪਾ ਦਿੱਤਾ ਨੀ ਇਹਨਾਂ। ਇਹਨੇ ਤੇ ਮੈਨੂੰ ਜੀਣ ਜੋਗਾ ਨਹੀਂ ਛੱਡਿਆ। ਭੈਣ ਵੱਲ ਜਾਨੀ ਆ, ਉਹਦੀ ਸਲਾਹ ਲੈਨੀ ਆ, ਕਿੱਦਾਂ ਇਹ ਗਲੋਂ ਲੱਥਣਗੀਆਂ। ਬੜਾ ਮਾੜਾ ਹਾਲ ਈ ਓ। ਇਹ ਤੇ ਕਿਤੇ ਉਹਨਾਂ ਦੀ ਮੰਨਦਾ, ਮੇਰੀ ਤਾਂ ਮੰਨਦਾ ਹੀ ਨਹੀਂ।
ਕੀ ਡੇ ਜੇ ਕਰਨ?
ਇਹ ਨਿਆਣੇ ਆਏ ਸੀ ਇਹਨਾਂ ਦੇ, ਤੇ ਆ ਭੈਣ ਜੀ ਆਵੇ ਗੋਬਿੰਦਪਾਲ ਲਾਹ ਹੀ ਦਿੱਤੇ ਈ।
ਤੁਸੀਂ ਕਿੱਥੇ ਗਏ ਸੀ? ਮੈਂ ਤੁਹਾਨੂੰ ਵੇਖਣ ਡਈ ਸੀ।
ਮੈਂ ਉਹਦੇ ਗੁਆਂਢਣ ਵੱਲ ਹੀ ਗਈ ਤੇ ਘਰ ਨਹੀਂ ਟੱਕਰੀ, ਆਂਦੇ ਵਾਂਢੇ ਗਈ।
ਵੇਖੋ ਭੈਣ ਜੀ, ਜੋਬਨ ਬੜੇ ਤਰਲੇ ਲੈਣ ਡਿਆ ਦਵਿੰਦਰ ਬਾਰੇ, ਤੇ ਮੇਰੇ ਕੋ ਨਾ ਜਿੱਦਾਂ ਦੀ ਉਹ ਲੇਲੜਕੜੀ ਜਿਹਾ ਕਰਦਾ ਤੇ ਮੇਰੇ ਕੋ ਵੇਖਿਆ ਨਹੀਂ ਜਾਂਦਾ। ਤੇ ਤੁਸੀਂ ਕਿਉਂ ਨਹੀਂ ਮੰਨਦੇ? ਕੁੜੀ 'ਚ ਕੀ ਕਾਜ ਵਾ ਜਿਹੜਾ ਤੁਸੀਂ ਇਦਾਂ ਨਾ ਕਰੀ ਜਾਂਦੇ ਈ ਓ?
ਵੇਖ ਗੋਬਿੰਦਪਾਲ, ਮੇਰਾ ਵੀ ਜੀ ਕਰਦਾ ਵੀ ਕਰਾਂ, ਮੈਂ ਕੱਲੀ ਕਿੱਦਾਂ ਕਰ ਲਾਂ? ਕੱਲ ਮੇਰੇ ਭਰਾ ਦਾ ਫੋਨ ਆਇਆ, ਮੈਂ ਛੇੜ ਹੀ ਲਈ ਗੱਲ। ਮੈਂ ਕਿਹਾ ਇਹ ਕਹਿੰਦਾ ਉਹਦੇ ਨਾਲ ਵਿਆਹ ਕਰਾਉਣਾ, ਉਹ ਕਹਿੰਦੇ ਨਹੀਂ ਉਹਦੇ ਨਾਲ ਨਹੀਂ ਕਰਾਉਣਾ, ਜੇ ਉਹਦੇ ਨਾਲ ਕੀਤਾ ਤੇ ਅਸੀਂ ਨਹੀਂ ਹੋਣਾ। ਤੇ ਫਿਰ ਮੈਂ ਕੱਲੀ ਕਿੱਦਾਂ ਕਰ ਲੂੰ, ਦੱਸ?
ਮੇਰੀ ਗੱਲ ਸੁਣੋ, ਤੁਸੀਂ ਤੇ ਫਿਰ ਗੱਲ ਉਹ ਕਰਨ ਡਏ ਨਾ ਵੀ ਜਿੱਦਾਂ ਨਹੀਂ ਕਰਨਾ ਰਿਸ਼ਤਾ, ਉਹ ਗੱਲ ਵਾ ਤੁਹਾਡੀ। ਜਦੋਂ ਮੁੰਡਾ ਰਾਜੀ, ਤੁਸੀਂ ਜੇ ਰਾਜੀ ਹੋ ਜਾਓਗੇ ਤਾਂ ਦੂਜੇ ਜਣੇ ਨੂੰ ਕੀ ਪਤਾ ਵਾ ਕੀ ਹੈ ਤੇ ਕੀ ਨਹੀਂ।
ਹਾਂ।
ਆਪ ਤੁਸੀਂ ਗੱਲ ਆਪ ਤੁਸੀਂ ਗੱਲ ਖੋਲਦੇ ਹੀ ਹੋ ਤੇ ਫਿਰ ਗੱਲ ਜਾਂਦੀ ਗਾੜੀ।
ਕਿੱਦਾਂ ਦੀਆਂ ਗੱਲਾਂ ਕਰਦੀ ਤੂੰ? ਮੈਂ ਗੱਲ ਗੱਲ 'ਚ ਗੱਲ ਪਾ ਕੇ ਕੀਤੀ ਵੀ ਜੇ ਮੰਨ ਜਾਣਗੇ ਤਾਂ ਕਰ ਲਾਂਗੇ। ਉਹ ਅਗਲੇ ਆਂਦੇ ਜੇ ਤੂੰ ਏਦਾਂ ਕੀਤੀ ਤੇ ਅਸੀਂ ਆਉਣਾ ਹੀ ਨਹੀਂਗਾ। ਤੇ ਉਹਨਾਂ ਤੋਂ ਬਗੈਰ ਮੈਂ ਕਾਹਦੇ ਜੋਗੀ, ਮੈਂ ਕਦੇਸਣ ਵਾਂ, ਦੱਸ?
ਨਹੀਂ, ਕਦੇਸਣ ਵਾਲੀ ਤੇ ਕੋਈ ਗੱਲ ਨਹੀਂ। ਹੁਣ ਤੁਸੀਂ ਕਿੱਥੇ ਕਰਨਾ? ਜੋ ਕਹਿਣਗੇ ਫਿਰ ਉਹੀ ਕਰਨਾ ਵਾ। ਮੁੰਡੇ ਦੀ ਇੱਕ ਨਹੀਂ ਮੰਨਣੀ ਤੁਸੀਂ।
ਫੇਰ ਵੀ ਹੁਣ ਜਿੰਨ ਚਿਰ ਨਾਨਕੇ ਨਾ ਮੰਨਣਗੇ ਤੇ ਕਿੱਦਾਂ ਹੋ ਜੂ? ਇਹ ਉਹਨਾਂ ਦੀ ਮੰਨੂਗਾ ਹੀ?
ਨਾਨਕਿਆਂ ਦੇ ਤੇ ਦੋ ਘੜੀਆਂ ਆਣ ਕੇ ਵਿੱਚ ਖਲੋ ਜਾਣਾ, ਤੁਸੀਂ ਮੁੰਡੇ ਦਾ ਨਾ ਸੋਚਿਓ ਚੰਗਾ।
ਭੈਣ, ਮੈਂ ਨਹੀਂ ਏਦਾਂ ਕਰ ਸਕਦੀ, ਮੈਂ ਮੁੜ ਕੇ ਆਪਣੇ ਪੇਕਿਆਂ ਤੋਂ ਸੁੱਟਦੀ ਆ।
ਮੈਨੂੰ ਤਾਂ ਲੱਗਦਾ ਤੁਹਾਡਾ ਹੀ ਨਹੀਂ ਇਰਾਦਾ, ਤੁਸੀਂ ਤੇ ਐਵੇਂ ਬਹਾਨੇ ਲਾਉਣ ਡਏ ਈ ਓ ਵਿੱਚ।
ਗੱਲ ਰਿਸ਼ਤਾ ਉਹ ਕੱਲਾ ਕਰਦਾ ਹੁੰਦਾ ਵਾ ਜਿਹਦਾ ਹੋਵੇ ਨਾ ਕੋਈ ਮਗਰ, ਤੇ ਮੇਰਾ ਤੇ ਸਾਰਾ ਇੰਨਾ ਪਰਿਵਾਰ ਵਾ ਮਗਰ।
ਤਿੰਨ ਚਾਰ ਮੇਰੀਆਂ ਭੈਣਾਂ, ਤਿੰਨ ਚਾਰ ਮੇਰੇ ਭਰਾ, ਮਾਂ ਪਿਓ ਜੇ ਮੇਰਾ ਚੰਗਾ ਭਲਾ।
ਨਹੀਂ, ਉਹਨਾਂ ਨੂੰ ਤੁਸੀਂ ਲਈ ਜਾਣ ਡਏ ਹੋ, ਸਾਨੂੰ ਤੁਸੀਂ ਜੀਂਦਿਆਂ ਨੂੰ ਮਾਰੀ ਜਾਣ ਡਏ ਹੋ। ਸਾਡਾ ਤੁਸੀਂ ਕਦੀ ਇਹਦੇ ਵਿੱਚ ਇੱਕ ਵਾਰ ਵੀ ਨਹੀਂ ਨਾਂ ਲਿਆ।
ਭੈਣ, ਗੁੱਸਾ ਨਾ ਕਰੀਂ, ਜੇ ਮੈਂ ਤੈਨੂੰ ਏਦਾਂ ਦੀ ਤੈਨੂੰ ਗੱਲ ਕਵਾਂ ਤੇ ਤੂੰ ਮੰਨ ਜਾਏਂਗੀ ਮੇਰੀ?
ਕਿਉਂ ਨਾ ਮੰਨੂਗੀ? ਕੀ ਗੱਲ ਵਾ ਜਿਹੜੀ
ਮੇਰੇ ਆਖੇ ਲਾ ਕੇ ਤੂੰ ਕੋਈ ਗੱਲ ਔਰ ਆਪਣੇ ਮਾਪਿਆਂ ਤੋਂ ਬਗੈਰ ਕਰ ਲੂੰਗੀ?
ਮਾਪੇ ਆਪਣੀ ਥਾਂ ਵਾ, ਅਸੀਂ ਆਪਣੇ ਥਾਂ ਵਾ, ਅਸੀਂ ਆਪ ਰਹਿਣਾ ਇੱਕ ਘਰ।
ਹਾਂ, ਨੀ ਕਿੱਦਾਂ ਦੀ ਭੈਣੇ ਦੱਸ। ਹਾਂ, ਨੀ ਭੈਣੇ, ਕਿੱਦਾਂ ਦੀਆਂ ਗੱਲਾਂ ਕਰਦੀ? ਨੀ ਜਿੱਥੇ ਮਾਪਿਆਂ ਨੇ ਖਲੋਣਾ ਉੱਥੇ ਹੋਰ ਕੋਈ ਖਲੋ ਜੂਗਾ? ਉਹਨਾਂ ਨਾਲ ਠੰਡ ਪੈਣੀ ਮੈਨੂੰ?
ਪਾਉਂਦੇ ਰਹੋ ਫਿਰ ਤੁਸੀਂ ਉਹਨਾਂ ਨਾਲ ਠੰਡ।
ਹੁਣ ਮੇਰੀ ਸੁਣ ਗੱਲ, ਤੇਰੀ ਕੁੜੀ ਪੜ੍ਹਨ ਡਈ ਆ, ਜੇ ਮੈਂ ਤੈਨੂੰ ਆਖਾਂ ਵੀ ਦਵਾਜੂ ਨਾ ਕਰ ਦੇ, ਤੂੰ ਕਰ ਦੂੰਗੀ?
ਪਹਿਲਾਂ ਮੇਰੀ ਗੱਲ ਸੁਣੋ, ਤੇਰੀ ਕੁੜੀ ਤੁਸੀਂ ਆਂਦੇ ਹੀ ਆ, ਤੇੜ ਤੁਸੀਂ ਪਾਉਣ ਡਏ ਹੀ ਆ, ਤਾਈਓ ਨੀ ਤੁਸੀਂ ਸਾਡੀ ਗੱਲ ਮੰਨਦੇ। ਬਾਕੀ ਗੱਲ ਰਹੀ ਮੇਰੀ ਕੁੜੀ ਦੀ, ਕੁੜੀ ਨੂੰ ਮੇਰੇ ਜਿੱਦਾਂ ਕਹੋਗੇ ਨਾ, ਤੇ ਜੇ ਉਹਨੂੰ ਪਸੰਦ ਆਊ, ਮੈਂ ਕਰ ਵੀ ਦਊਂਗੀ, ਐਡੀ
ਉਹ ਤੇ ਪੜ੍ਹਨ ਡਈ ਅਜੇ, ਤੇ ਉਹ ਤੇ ਕੁੜੀਆਂ ਮੁੰਡੇ ਤੇ ਅੱਗੇ ਬਾਹਰ ਬਾਹਰ ਹੀ ਪਸੰਦ ਹੋ ਜਾਂਦੇ ਆ।
ਤੇ ਕੀ ਪਤਾ ਫੇਰ, ਕੋਈ ਨਹੀਂ ਜੇ
ਹੁਣ ਉਹ ਵਿਆਹੀ, ਮੇਰਾ ਮੁੰਡਾ ਕੁਵਾਰਾ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਮੇਰੇ ਨਾਲ?
5 ਮਹੀਨੇ ਤੇ ਸਾਰਾ ਰਹੀ ਆ, ਉਹ ਕੋਈ ਦੱਸ ਵਿਆਹੀ ਹੁੰਦੀ ਆ?
ਗੋਬਿੰਦਪਾਲ, ਹੂੜ ਮੱਤ ਨਹੀਂ ਕਰੀਦੀ, ਇੱਕ ਦਿਨ ਵੀ ਉਹੀ ਤੇ ਦੋ ਦਿਨ ਵੀ ਉਹੀ। ਗੋਬਿੰਦਪਾਲ, ਦਵਾਜੂ ਤਾਂ ਦਵਾਜੂ ਹੀ ਆ।
ਜੋਬਨ ਇੰਨੇ ਤਰਲੇ ਲੈਣ ਡਿਆ, ਤੁਸੀਂ ਉਹਦੇ ਮੂੰਹ ਵੱਲ ਨਹੀਂ ਵੇਂਹਦੇ, ਉਹਦੀ ਉਮਰ ਵੱਲ ਨਹੀਂ ਵੇਂਹਦੇ, ਆਪਣੀ ਅੜੀ ਕਰਕੇ ਬੈਠੇ ਹੀ ਹੋ। ਪਿੱਛੇ ਦਾ ਤੁਸੀਂ ਜ਼ਿਆਦਾ ਕਹਿਣ ਡਏ ਵੀ ਪਿੱਛਾ ਪਿੱਛਾ, ਗੱਲ ਤੁਹਾਡੀ ਆਪਣੇ ਮੰਨਣ ਚ ਨਹੀਂ ਆਉਂਦੀ, ਗਾੜੀ ਤੁਹਾਡੀ ਮਰਜ਼ੀ।
ਵੇਖਾਂ, ਵਧੋ ਵਧੀ ਮੇਰੇ ਗਲ ਪਾਈ ਜਾਂਦੀ ਹੈ। ਭੈਣ ਭਰਾਵਾਂ ਨੂੰ ਛੱਡ ਦੇ, ਤੂੰ ਸਾਡੀ ਮੰਨ ਕੇ ਕਰ ਲਾ। ਇਹ ਮੇਰੀ ਮੰਨੇ ਹਾਂ ਭਲਾ ਆਪਣੇ ਕੁੜੀ ਬਾਰੇ, ਭਲਾ ਮੰਨਦੀ ਆ?
ਅੱਛਾ, ਜੇ ਜਿੱਦ ਕਰਦੀ ਆ ਨਾ ਤੇ ਕਰਦੇ ਉੱਥੇ ਹੀ, ਉਦੋਂ ਪਤਾ ਲੱਗੂ ਜੇ ਭੁੱਖੀ ਮਰੂਗੀ।
ਮਾਤਾ, ਜਦੋਂ ਭੁੱਖੀ ਮਰੀ ਉਹਨੂੰ ਨਹੀਂ ਪਤਾ ਲੱਗਣਾ, ਪਤਾ ਤਾਂ ਫਿਰ ਸਾਨੂੰ ਲੱਗਣਾ। ਅੱਗੇ ਵੀ ਆਈ ਸੀ ਨਾ ਇੱਥੇ ਭੱਜੀ ਉਦੋਂ, ਤੇ ਹੁਣ ਫੇਰ ਇਹਨੇ ਆਉਣਾ ਮੁੜ ਕੇ ਵੀ ਮੇਰੇ ਕੋਲ ਗਲਤੀ ਹੋ ਗਈ ਆ। ਅਸੀਂ ਇਹਦੇ ਦੁਸ਼ਮਣ ਨਹੀਂ ਆ ਵੀ ਇੱਥੇ ਅਸੀਂ ਇਹਦੇ ਦੁਸ਼ਮਣ ਬਣ ਕੇ ਵੀ ਨਹੀਂ ਹੋਣ ਦੇਣਾ। ਜਦੋਂ ਮੈਨੂੰ ਪਤਾ ਅੱਖੀਂ ਵੇਖਿਆ ਅੱਖ ਨਹੀਂ ਚੱਬਿਆ ਜਾਂਦਾ, ਜਦੋਂ ਮੈਨੂੰ ਪਤਾ ਮੁੰਡਾ ਨਸ਼ੇੜੀ ਇੱਕ ਨੰਬਰ ਦਾ, ਜਦੋਂ ਉਹਨੂੰ ਕਹਿਣ ਦੇ ਤੇ ਅਸੀਂ ਦੁਸ਼ਮਣ ਥੋੜ੍ਹੀ ਆ।
ਮੈਨੂੰ ਪਤਾ ਵਾ ਭਰਾ ਦੁਖੀ ਹੁੰਦੇ ਹੁੰਦੇ ਜਦੋਂ ਏਦਾਂ ਦਾ ਕੰਮ ਹੋ ਜੇ। ਸਾਰੀਆਂ ਗੱਲਾਂ ਦਾ ਮੈਨੂੰ ਪਤਾ, ਹੁਣ ਮੈਂ ਕੀ ਕਰਾਂ ਜੋ ਜਿੱਦ ਕਰਦੀ ਆ ਤੇ।
ਸਮਝਾਇਆ ਤਾਂ ਅਸੀਂ ਬੜਾ ਵਾ, ਪਰ ਉਹਨੇ ਇੱਕੋ ਗੱਲ ਰੱਖੀ ਆ ਵੀ ਮੈਂ ਕਰਨਾ ਤੇ ਕਰਨਾ ਹੀ ਉੱਥੇ ਆ। ਤੇ ਜੋਬਨ ਦੀ ਵੀ ਥੋੜ੍ਹੀ ਮਰਜ਼ੀ ਆ। ਨਹੀਂ ਮੰਨਦੀ ਤੇ ਫਿਰ ਕਰ ਦੋ, ਕੀ ਕਰਨਾ। ਕਿੰਨੇ ਦਿਨ ਹੋ ਗਏ ਮੱਥਾ ਮਾਰਦਿਆਂ, ਕੀ ਪਤਾ ਇਹਦੇ ਕਰਮਾਂ ਨੂੰ ਸੁਧਰ ਹੀ ਜਾਵੇ, ਹਟ ਹੀ ਜਾਵੇ ਪੀਣੋਂ।
ਤੂੰ ਆਖੀਂ ਵੀ ਅਸੀਂ ਮੁੜ ਕੇ ਤੈਨੂੰ ਪਿੱਛੇ ਨਹੀਂ ਲੱਗਣਾ ਤੇਰੇ, ਨਾ ਤੇਰੇ ਪਿੱਛੇ ਹੀ ਆਉਣਾ ਹੀ ਓ।
ਦਵਿੰਦਰ, ਨਹੀਂ ਦਵਿੰਦਰ।
ਆਏ ਵੀਰ ਜੀ।
ਬਾਹਰ ਆ ਇੱਧਰ।
ਹਾਂਜੀ।
ਇੱਧਰ ਆ।
ਰਹਿਣ ਦੇ ਖਲੋਤੀ। ਇਹ ਤੇਰਾ ਆਖਰੀ ਫੈਸਲਾ ਵੀ ਤੂੰ ਉੱਥੇ ਕਰਾਉਣਾ ਹੈਂ? ਦੱਸ ਦੇ, ਦੱਸ ਦੇ ਮੈਨੂੰ, ਦੱਸ ਪਹਿਲਾਂ। ਸਿਰ ਹਿਲਾਤਾ ਵਾ, ਕਹਿੰਦੀ ਉੱਥੇ ਕਰਾਉਣਾ। ਪਰ ਮੇਰੀ ਇੱਕ ਗੱਲ ਸੁਣ ਲਾ, ਜੇ ਤੂੰ ਕੱਲ ਨੂੰ ਆਈ ਉੱਥੋਂ ਰੋ ਕੇ, ਰੁੱਸ ਕੇ, ਲੜ ਕੇ, ਝਗੜ ਕੇ, ਤੂੰ ਦਾਰੂ ਪੀਂਦਾ ਵਾ, ਉਹ ਫਲਾਣਾ ਵਾ, ਢਿਕਾਣਾ ਵਾ, ਤੇ ਤੂੰ ਇਸ ਫੈਸਲੇ ਦੀ ਖੁਦ ਮੁਖਤਿਆਰ ਵਾ। ਫਿਰ ਅਸੀਂ ਨਹੀਂ ਤੇਰਾ ਬਣਨਾ, ਅਸੀਂ ਨਹੀਂ ਤੇਰੇ ਪਿੱਛੇ ਜਾਣਾ। ਹੁਣ ਵੀ ਤੈਨੂੰ ਕਹਿੰਦਾ ਮੈਂ ਇੱਕ ਵਾਰ ਲਾਸਟ ਵੀ ਰਹਿਣ ਦੇ, ਉਹ ਨਸ਼ੇੜੀ ਮੁੰਡਾ ਹੀ, ਉਹ ਮੈਨੂੰ ਪਤਾ ਵਾ। ਪਰ ਜੇ ਤੂੰ ਉੱਥੇ ਹੀ ਕਰਾਉਣਾ ਵਾ ਤੇ ਇਹ ਤੇਰਾ ਆਪਣਾ ਫੈਸਲਾ ਵਾ, ਸਾਡਾ ਨਹੀਂ ਆ।
ਆਪਣੇ ਆਪਣੇ ਜ਼ਿੰਮੇਵਾਰ ਇਹੋ ਹੋਊਗੀ ਗੱਲਾਂ ਦੀ ਜਿਹੜੀ ਆਂਦੀ ਜਾਣਾ ਉੱਥੇ ਆ।
ਨਾਲੇ ਉਹਦੀ ਮੰਮੀ ਦਾ ਸੁਭਾਅ ਕਿੱਦਾਂ ਦਾ ਤੁਹਾਨੂੰ ਪਤਾ ਹੀ ਆ।
ਆਹੋ।
ਇਹ ਗੱਲ ਦਾ ਕੋਈ ਓਹਲਾ ਪਰਦਾ ਹੈ ਹੀ ਨਹੀਂ ਆ। ਇਹ ਗੱਲ ਮਾਸੀ ਨੇ ਖੁਦ ਕਹੀ ਆ ਵੀ ਪੀਂਦਾ ਵਾ। ਹੁਣ ਇਹ ਕਹੀ ਜਾਂਦੀ ਆ ਵੀ ਨਹੀਂ ਪੀਂਦਾ। ਹੁਣ ਦੋਹਰੇ ਕਰਨਾ ਵਾ।
ਚਲੋ।
ਕੱਲ ਨੂੰ ਅਸੀਂ ਤੇਰੇ ਥੋੜੀ ਕਰਨਾ ਮੁੜ ਕੇ।
ਆਹੋ।
ਇਹ ਕੰਮ ਬਾਰ-ਬਾਰ ਨਹੀਂ ਹੁੰਦੇ ਹੁੰਦੇ, ਠੀਕ ਹੈ?
ਮੇਰੇ ਵੱਲ ਗੁੱਸੇ ਵੱਲ ਕੀ ਵੇਹਨੀ ਆ, ਤੇਰੇ ਵਾਸਤੇ ਹੀ ਕਹਿਣ ਡਏ ਆ, ਦੁੱਖ ਵਾ ਤਾਂ ਕਹਿੰਦੇ ਆ।
ਉਹ ਦਾਰੂ ਹੀ ਪੀਂਦਾ ਵਾ, ਦਾਰੂ 'ਚ ਕਿਹੜਾ ਇੰਨਾ ਨਸ਼ਾ ਹੁੰਦਾ ਵਾ?
ਚਲੋ ਕੋਈ ਗੱਲ ਨਹੀਂ, ਕਰ ਦੋ, ਜਾਣ ਦੋ, ਜਾਨ ਛੱਡਾਂਗੇ ਭਾਈ। ਸਾਡੀ ਨਹੀਂ ਚੱਲੀ, ਸਾਡੀ ਭੈਣ ਨੇ ਸਾਡੀ ਨਹੀਂ ਮੰਨੀ, ਮਰਜ਼ੀ ਆ ਤੇਰੀ। ਇਹ ਤੇਰਾ ਆਪਣਾ ਫੈਸਲਾ ਹੀ, ਉਹ ਫੇਰ ਦੁਬਾਰਾ ਕਹਿੰਦਾ ਵਾ, ਤੇ ਹੈਗਾ ਹੀ ਉਹ ਗਲਤ ਫੈਸਲਾ। ਤੇ ਬਾਕੀ ਮੈਂ ਲਾਸਟ ਫੇਰ ਕਹਿ ਦਿੰਦਾ, ਜੇ ਅਜੇ ਵੀ ਕੋਈ ਹੈਗਾ ਵਾ ਸਾਡੇ ਪ੍ਰਤੀ ਕੁਛ ਤੇ ਮੰਨ ਜਾ, ਜੇ ਨਹੀਂ ਤੇ ਤੇਰੀ ਮਰਜ਼ੀ। ਕੱਲ ਨੂੰ ਨਾ ਕਹੀਂ ਕਿ ਮੈਨੂੰ ਆ ਮਾਰਦਾ, ਦਾਰੂ ਪੀ ਕੇ ਕੁੱਟਦਾ ਵਾ, ਫੇਰ ਆਪਾਂ ਨਹੀਂ ਆਉਣਾ।
ਦਵਿੰਦਰ, ਇੱਕ ਵਾਰੀ ਫੇਰ ਸੋਚ ਲਾ, ਜ਼ਿੰਦਗੀ ਬੜੀ ਲੰਮੀ ਆ ਤੇ ਜ਼ਿੰਦਗੀ 'ਚ ਧੋਖਾ ਤਾਂ ਪਹਿਲਾਂ ਵੀ ਖਾ ਲਿਆ ਇੱਕ ਵਾਰੀ। ਇਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਵੀ ਕਦੀ ਇੱਥੇ ਕਦੀ ਉੱਥੇ। ਆ ਦੂਜੀ ਵਾਰੀ ਹੋਣਾ ਵਾ ਤੇ ਅਸੀਂ ਚਾਹੁੰਦੇ ਸੀ ਵੀ ਕਿੱਦਾਂ ਦਾ ਗੁਰਸਿੱਖ ਮੁੰਡਾ ਸੀ ਜਿਹਦਾ ਰਿਸ਼ਤਾ ਆਉਣ ਡਿਆ ਸੀ ਤੇ ਗਾੜਲੀ ਜ਼ਿੰਦਗੀ ਤੇਰੀ ਸੁਖੀ ਰਹਿੰਦੀ, ਪਰ ਤੂੰ ਹੁਣ ਇੱਕ ਜਿੱਦ ਕਰਨ ਡਈ ਆ।
ਭਰਾ ਹੀ ਆ ਤੇ ਦੁੱਖ ਆਉਣ ਡਿਆ ਵਾ, ਤੈਨੂੰ ਵਾਰ-ਵਾਰ ਪੁੱਛਣ ਡਿਆ ਵਾ।
ਉਹ ਮੈਂ ਉੱਥੇ ਹੀ ਕਰਾਉਣਾ, ਮੈਂ ਕਹਿ ਤਾ ਨਾ।
ਬਸ।
ਬਾਰ-ਬਾਰ ਨਹੀਂ ਮੈਂ ਕਹਿਣਾ ਤੁਹਾਨੂੰ, ਠੀਕ ਆ?
ਦਵਿੰਦਰ, ਤੂੰ ਦਿਲ ਤੋਂ ਸੋਚਣ ਡਈ, ਦਿਮਾਗ ਤੋਂ ਸੋਚ ਕੇ ਵੇਖ ਕੀ ਸਹੀ ਆ ਕੀ ਗਲਤ ਹੈ, ਦਿਮਾਗ ਨੇ ਦੱਸਣਾ ਵਾ।
ਉਹ ਮੈਂ ਦਿਮਾਗ ਤੋਂ ਸੋਚਣ ਡਈ ਆ, ਪਤਾ ਨਹੀਂ ਤੁਹਾਡੀਆਂ ਅੱਖਾਂ ਤੇ ਕੀ ਪੱਟੀ ਬੱਝੀ ਵੀ ਜਿਹੜਾ ਤੁਹਾਨੂੰ ਦਿਖਣ ਨਹੀਂ ਡਿਆ। ਰਿਸ਼ਤੇਦਾਰੀ ਦੇ ਵਿੱਚ ਵਾ, ਚੰਗਾ ਭਲਾ ਮੁੰਡਾ ਵਾ।
ਪੱਟੀ ਕਾਹਦੀ ਬੱਝੀ? ਸਾਨੂੰ ਤੇ ਐਂ ਲੱਗਣ ਡਿਆ ਵਾ ਵੀ ਚਾਰ ਦਿਨ ਮਾਸੀ ਕੋਲ ਘਲਾ ਕੇ ਤੈਨੂੰ ਤੇ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਆ। ਭਰਾ ਇੰਨਾ ਨਾਰਾਜ਼ ਵਾ ਰਿਸ਼ਤੇ ਦੇ ਵਿੱਚ ਤੇ ਤੇਰਾ ਕਿੱਦਾਂ ਮਨ ਮੰਨੂਗਾ?
ਜਿੱਥੇ ਸੰਜੋਗ ਹੋਏ ਨਾ। ਉਹ ਨਹੀਂ ਭਾਬੀ ਜੀ, ਮੈਂ 15 ਦਿਨ ਰਹਿ ਕੇ ਆਈ, ਮੈਨੂੰ ਤੇ ਲੱਗਾ ਨਹੀਂ ਵੀ ਉਹਨੇ ਦਾਰੂ ਪੀਤੀ ਹੋਊਗੀ।
ਤੂੰ 15 ਦਿਨਾਂ ਦੀ ਗੱਲ ਨਹੀਂ ਕਰਨ ਡਈ ਆ, ਬੀਜੀ ਨੂੰ 15 ਸਾਲ ਹੋਏ ਪਰਿਵਾਰ ਨਾਲ ਵਾਹ ਪਿਆ ਵਾ, ਹੈਂ, ਤੇ 15 ਦਿਨਾਂ ਦੀ ਗੱਲ ਕਰਨ ਡਈ, 15 ਦਿਨਾਂ ਚ ਵੇਖ ਆਈ ਆ ਵੀ ਉਹ ਕੀ ਤੇ ਕੀ ਨਹੀਂ।
ਉਹ ਚਲੋ ਬਾਬਾ, ਮੈਨੂੰ ਨਹੀਂ ਪਤਾ, ਜਿਹੜੀ ਤੁਹਾਡੀ ਮਰਜ਼ੀ ਕਰ ਲਓ ਫਿਰ ਤੁਸੀਂ। ਵਿਆਹ ਕਰਾਉਣਾ ਤਾਂ ਮੈਂ ਉੱਥੇ ਕਰਾਉਣਾ, ਨਹੀਂ ਤੇ ਮੈਂ ਨਹੀਂ ਕਰਾਉਣਾ।
ਨੀ ਸ਼ਰਮ ਕਰ ਕੁਛ, ਭਰਾਵਾਂ ਦੇ ਸਾਹਮਣੇ ਭੈਣਾਂ ਕਿਤੇ ਅੱਖ ਨਹੀਂ ਤਾਂਹ ਕਰਦੀਆਂ। ਨੀ ਤੈਨੂੰ ਇਹੋ ਸਿੱਖ ਮੱਤ ਮੈਂ ਦਿੱਤੀ ਸੀ ਤੇ ਤਾਂ ਬੜ ਸੋਹਣੀਆਂ ਮੱਤਾਂ ਦਿੱਤੀਆਂ, ਤੂੰ ਜਾ ਕੇ ਵਿਗੜ ਗਈ ਉੱਥੇ। ਮੈਂ ਕਾਹਨੂੰ ਉੱਥੇ ਘਲਾਈ, ਮੈਂ ਤਾਂ ਕਿਤੇ ਮਰਨ ਡਈ ਡੁੱਬ ਕੇ।
ਇਹ ਚ ਮਰਨ ਵਾਲੀ ਕਿਹੜੀ ਗੱਲ ਆ? ਪਹਿਲਾਂ ਤੁਸੀਂ ਮੈਨੂੰ ਜੀਣ ਨਹੀਂ ਸੀ ਦਿੰਦੇ, ਰਿਸ਼ਤਾ ਕਰਾ ਲਾ, ਵਿਆਹ ਕਰਦੀ ਐ, ਜ਼ਿੰਦਗੀ ਨਹੀਂ ਲੰਘਣੀ, ਬਹੁਤ ਲੰਮੀ ਆ, ਆਊਂ ਆ ਜਾਊਂ। ਹੁਣ ਜੇ ਮੈਂ ਮੰਨੀ ਆ ਤਾਂ ਹੁਣ ਤੁਹਾਨੂੰ
ਅਸੀਂ ਤੇ ਭਰਾਵਾਂ ਕੋਲੋਂ ਸ਼ਰਮ ਖਾਂਦੇ ਹਾਂ। ਐਡੀ ਜ਼ੁਬਾਨ ਵਾ ਤੇਰੀ, ਭਰਾ ਦੇ ਹੁੰਦਿਆਂ ਨੀ ਤੈਨੂੰ ਸ਼ਰਮ ਆਉਂਦੀ ਕਿ ਮੈਂ ਨਾ ਗੱਲ ਕਰਾਂ, ਮੈਂ ਉੱਥੇ ਕਰਾਉਣਾ, ਮੈਂ ਉੱਥੇ ਕਰਾਉਣਾ। ਤੂੰ ਅੰਦਰ ਵੜ ਕੇ ਭਰਜਾਈ ਨਾਲ ਗੱਲ ਕਰ ਲਾ।
ਕੀਤੀ ਆ, ਉਹ ਵੀ ਕਹਿੰਦੀ ਆ ਇਹ ਉਹ ਮੰਨਦਾ ਨਹੀਂ ਭਰਾ ਤੇਰਾ, ਅੜਬ ਵਾ, ਉਹਨੇ ਇੱਕ ਵਾਰੀ ਨਾ ਕਰਤੀ ਤੇ ਕਰਤੀ, ਹੁਣ ਹਾਂ ਕਰਨੀ ਪਊਗੀ।
ਵੇਖ ਵੇਖ ਲਾ, ਪਛਤਾਏਂਗੀ।
ਕਿਉਂ ਪਛਤਾਉਂਗੀ ਮੈਂ? ਮੇਰਾ ਸਹੀ ਫੈਸਲਾ ਵਾ, ਗਲਤ ਨਹੀਂ ਆ, ਠੀਕ ਆ? ਹੁਣ ਤੁਸੀਂ ਆ ਗਏ ਜੇ, ਪਤਾ ਨਹੀਂ ਰਲ ਮਿਲ ਕੇ ਦੁਸ਼ਮਣ ਬਣ ਗਏ ਮੇਰੇ।
ਤੇਰੇ ਮਾਵਾਂ ਨਾ ਸਮਝਾਉਣ ਤਾਂ ਕੌਣ ਸਮਝਾਵੇ ਤੈਨੂੰ?
ਉਹ ਮੈਨੂੰ ਪਤਾ, ਸਮਝਾਉਣਾ ਤੇ ਤੁਸੀਂ ਆ। ਪਹਿਲਾਂ ਤੁਸੀਂ ਮੈਨੂੰ ਜੀਣ ਨਹੀਂ ਦਿੰਦੇ, ਮੈਂ ਅੱਗੇ ਵੀ ਤੁਹਾਨੂੰ ਕਿੰਨੀ ਕੁ ਵਾਰੀ ਤੁਹਾਨੂੰ ਆਖਾਂ। ਜੇ ਮੈਂ ਚੁੱਪ ਹਾਂ ਤੇ ਮੈਨੂੰ ਚੁੱਪ ਰਹਿਣ ਦਿੰਦੇ, ਮਰਨ ਦਿੰਦੇ ਇੱਥੇ ਹੀ। ਉਦੋਂ ਇੱਥੇ ਤੇ ਘਰਾਂ 'ਚ ਲੰਘਦੀਆਂ ਨਹੀਂ ਆ, ਪੇਕਿਆਂ ਦੇ ਘਰ ਸਦਾ ਬਹਿੰਦੀਆਂ ਨਹੀਂ, ਰਾਜੇ ਰਾਣੀਆਂ ਰੱਖੀਆਂ। ਹੁਣ ਤੁਸੀਂ
ਤੇ ਉਹ ਕਹਿਣ ਡਏ ਆ ਗੁਰਸਿੱਖ ਮੁੰਡੇ ਨਾ ਤੇਰੇ ਭਲੇ ਵਾਸਤੇ ਕਹਿਣ ਡਏ ਆ, ਨਹੀਂ ਮੰਨ ਜਾ ਉਹਨਾਂ ਦੀ।
ਜੇ ਮੈਨੂੰ ਹੈਦਾਂ ਦਿੰਦੇ ਨਾ ਜ਼ਬਰਦਸਤੀ ਮੇਰੇ ਨਾਲ ਕਰਦੇ ਰਹੇ ਤਾਂ ਮੈਂ ਆਪ ਵਿਆਹ ਕਰਾ ਲੈਣਾ ਤੇ ਫਿਰ ਅੱਖਾਂ 'ਚ ਘਸੁੰਨ ਦੇ ਕੇ ਰਹੋਗੇ।
ਨਹੀਂ ਤੂੰ ਡੁੱਬ ਕੇ ਹੀ ਮਰ ਜਾ, ਤੂੰ ਨਾ ਹੀ ਜੰਮਦੀ ਕੋ। ਤੂੰ ਇਹਨੇ ਜੰਮਣ ਖਣੋ ਕੀ ਥੋੜਿਆ ਸੀ, ਸਾਡੀ ਲਾਹ ਕੇ ਰੱਖ ਦਿੱਤੀ ਤੂੰ।